ਕਬੀਰ ਜੀ ਨੇ ਕਿਹਾ, ਬਿੰਦ ਤੇ ਜਿਨਿ ਪਿੰਡੁ ਕੀਆ ਅਗਨਿ ਕੁੰਡ ਰਹਾਇਆ। ਮਹਾਰਾਜ ਕਹਿੰਦੇ, ਜਿਸ ਪ੍ਰਭੂ ਨੇ ਪਿਤਾ ਦੀ ਇੱਕ ਬੂੰਦ ਤੋਂ ਤੇਰਾ ਸਰੀਰ ਬਣਾ ਦਿੱਤਾ ਤੇ ਮਾਂ ਦੇ ਪੇਟ ਦੀ ਅੱਗ ਦੇ ਕੁੰਡ ਵਿੱਚ ਤੈਨੂੰ ਬਚਾਈ ਰੱਖਿਆ, ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕਰ, ਉਹਦਾ ਨਾਮ ਜਪ। ਦਸ ਦਸ ਮਾਸ ਮਾਤਾ ਉਦਰ ਰਾਖਿਆ ਬਹੁਰ ਲਾਗੀ ਮਾਇਆ। ਮਹਾਰਾਜ ਕਹਿੰਦੇ, ਦਸ ਮਹੀਨੇ ਮਾਂ ਦੇ ਪੇਟ ਵਿੱਚ ਤੇਰੀ ਰਾਖੀ ਕੀਤੀ, ਉਸ ਨੂੰ ਵਿਸਾਰਨ ਉਸ ਨੂੰ ਵਿਸਾਰਨ ਕਰਕੇ ਜਗਤ ਵਿੱਚ ਜਨਮ ਲੈਣ ਤੇ ਤੈਨੂੰ ਮਾਇਆ ਨੇ ਆ ਦੱਬਿਆ। ਆਨੰਦ ਸਾਹਿਬ ਦੀ ਬਾਣੀ ਵਿੱਚ ਪੜ੍ਹਦੇ ਹੁੰਦੇ ਆ, ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ। ਜਿੰਨਾ ਚਿਰ ਮਾਤਾ ਦੇ ਉਦਰ ਅੰਦਰ ਲੱਗ ਰਿਹਾ, ਓਨਾ ਚਿਰ ਪਰਮਾਤਮਾ ਨਾਲ ਲਿਵ ਲੱਗੀ ਰਹੀ ਤੇ ਜਨਮ ਲਿਆ ਤੇ ਬਾਹਰਲੀ ਹਵਾ ਲੱਗ ਗਈ ਤੇ ਤ੍ਰਿਸ਼ਨਾ ਦੀ ਮਾਇਆ ਚਿੰਬੜ ਗਈ। ਪ੍ਰਾਨੀ ਕਾਹੇ ਕੋ ਲੋਭ ਲਾਗੇ ਰਤਨ ਜਨਮ ਖੋਇਆ। ਮਹਾਰਾਜ ਨੇ ਪਹਿਲਾਂ ਵਾਲੇ ਬੰਦ 'ਚ ਦੱਸਤਾ ਵੀ ਦਸ ਮਹੀਨੇ ਮਾਂ ਦੇ ਪੇਟ ਵਿੱਚ ਤੇਰੀ ਰਾਖੀ ਕੀਤੀ, ਉਸ ਨੂੰ ਵਿਸਾਰਨ ਕਰਕੇ, ਉਸ ਨੂੰ ਭੁੱਲਣ ਭੁੱਲਣ ਕਰਕੇ ਪ੍ਰਭੂ ਪਰਮਾਤਮਾ ਨੂੰ ਜਗਤ ਵਿੱਚ ਜਨਮ ਲੈਣ ਤੇ ਤੈਨੂੰ ਮਾਇਆ ਨੇ ਆ ਦਬਾਇਆ। ਪ੍ਰਾਨੀ ਕਾਹੇ ਕੋ ਲੋਭ ਲਾਗੇ ਰਤਨ ਜਨਮ ਖੋਇਆ। ਹੇ ਬੰਦੇ, ਕਿਉਂ ਲੋਭ ਵਿੱਚ ਫਸ ਰਿਹਾ ਹੈ ਤੇ ਹੀਰੇ ਹੀਰਾ ਜਨਮ ਗਵਾ ਰਿਹਾ ਹੈ? ਇਹ ਮਨੁੱਖਾ ਜਨਮ ਹੀਰਾ ਜਨਮ ਆ ਜੀ, ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ, ਸਭ ਤੋਂ ਉੱਤਮ ਜੂਨੀ ਆ ਇਹ, ਸਾਰਿਆਂ ਦੀ ਸਰਦਾਰ ਜੂਨੀ ਆ ਮਨੁੱਖਾ ਜਨਮ, ਸਾਰੇ ਜੀਵਾਂ ਦੀ। ਚੁਰਾਸੀ ਦੇ ਜਿਹੜੀ ਚੁਰਾਸੀ ਲੱਖ ਜੂਨ ਗਿਣੀ ਜਾਂਦੀ ਹੈ ਨਾ, ਚੁਰਾਸੀ ਲੱਖ ਦੀ ਜੂਨ ਦੇ ਸਭ ਤੋਂ ਸਿਰਮੌਰ ਜੂਨੀ ਮਨੁੱਖ ਹੈ। ਤੇ ਮਨੁੱਖ ਨੂੰ ਹੀ ਸਮਝਾਉਣਾ ਕੀਤਾ ਵੀ ਆਹ ਮਨੁੱਖਾ ਜਨਮ ਆ ਜਿਹੜਾ ਤੇਰਾ, ਇਹ ਪ੍ਰਭੂ ਪਰਮਾਤਮਾ ਨੂੰ ਮਿਲਣ ਦੀ ਵਾਰੀ ਆ। ਮਹਾਰਾਜ ਕਹਿੰਦੇ ਵੀ ਐਵੇਂ ਕਾਹਨੂੰ ਲੋਭ ਦੇ ਵਿੱਚ ਫਸ ਕੇ ਆਪਣਾ ਜਨਮ ਹੀਰੇ ਵਰਗਾ ਗਵਾਈ ਜਾ ਰਿਹਾ ਕੌਡੀਆਂ ਦੇ ਭਾਅ। ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾ, ਸਤਿਗੁਰੂ ਜੀ ਕਹਿੰਦੇ ਨੇ। ਪੂਰਬ ਜਨਮ ਕਰਮ ਭੂਮ ਬੀਜ ਨਾਹੀ ਬੋਇਆ। ਰਹਾਉ ਵਾਲੇ ਬੰਦ 'ਚ ਦੱਸਿਆ ਮਹਾਰਾਜ ਨੇ, ਪਿਛਲੇ ਜਨਮ ਵਿੱਚ ਕੀਤੇ ਕਰਮਾਂ ਅਨੁਸਾਰ ਮਿਲੇ ਇਸ ਮਨੁੱਖਾ ਸਰੀਰ ਵਿੱਚ ਕਿਉਂ ਤੂੰ ਪ੍ਰਭੂ ਦਾ ਨਾਮ ਰੂਪ ਬੀਜ ਨਹੀਂ ਬੀਜਦਾ? ਵੀ ਹੁਣ ਤਾਂ ਪ੍ਰਭੂ ਪਰਮਾਤਮਾ ਦੇ ਨਾਮ ਬੀਜਣ ਦੀ ਰੁੱਤ ਹੈ।
ਮਨੁੱਖਾ ਜਨਮ ਮਿਲ ਗਿਆ, ਮਨੁੱਖੇ ਜਨਮ ਵਿੱਚ ਹੀ ਪ੍ਰਭੂ ਪਰਮਾਤਮਾ ਦਾ ਨਾਮ ਬੀਜਿਆ ਜਾਣਾ ਅਤੇ ਪ੍ਰਭੂ ਪਰਮਾਤਮਾ ਦੇ ਨਾਮ ਨੂੰ ਜਦੋਂ ਫਲ ਲੱਗਿਆ ਤੇ ਤੇਰਾ ਚੁਰਾਸੀ ਦਾ ਗੇੜ ਮੁੱਕ ਜਾਣਾ, ਉਹ ਝਮੇਲਿਆਂ ਚੋਂ ਨਿਕਲ ਜਾਏਗਾ, ਜੀਂਦੇ ਜੀ ਝਮੇਲਿਆਂ ਚੋਂ ਨਿਕਲ ਜਾਏਗਾ ਜੀ ਤੂੰ। ਮਹਾਰਾਜ ਕਹਿੰਦੇ ਬਾਰਕ ਤੇ ਬਿਰਧ ਭਇਆ ਹੋ ਨਾ ਸੋ ਹੋਇਆ। ਹੁਣ ਤੂੰ ਬਾਲਕ ਤੋਂ ਬੁੱਢਾ ਹੋ ਗਿਆ, ਪਿਛਲਾ ਬੀਤਿਆ ਸਮਾਂ ਹੱਥ ਨਹੀਂ ਆਉਣਾ। ਜਾ ਜਮ ਆਏ ਝੋਟ ਪਕਰੇ ਤਬੇ ਕਾਹੇ ਰੋਇਆ। ਜਿਸ ਵੇਲੇ ਜਮ ਸਿਰੋਂ ਆ ਫੜੇਗਾ ਤਦੋਂ ਰੋਣ ਦਾ ਕੀ ਲਾਭ ਹੋਏਗਾ? ਫੇਰ ਰੋਣ ਦਾ ਕੋਈ ਫਾਇਦਾ ਨਹੀਂ ਜਦੋਂ ਸਮਾਂ ਨਿਕਲ ਗਿਆ। ਜੀਵਨੇ ਕੀ ਆਸ ਕਰੇ ਜਮ ਨਿਹਾਰੇ ਸਾਸਾਂ। ਬੁੱਢਾ ਹੋ ਕੇ ਅਜੇ ਵੀ ਤੂੰ ਹੋਰ ਜਿਉਣ ਦੀਆਂ ਆਸਾਂ ਬਣਾ ਰਿਹਾ ਹੈ ਤੇ ਉਧਰ ਜਮ ਤੇਰੇ ਸਾਹ ਤੱਕ ਰਿਹਾ ਹੈ, ਭਾਵ ਗਿਣ ਰਿਹਾ ਹੈ ਕਿ ਕਦੋਂ ਮੁੱਕਣ। ਬਾਜੀਗਰ ਸੰਸਾਰ ਕਬੀਰਾ ਚੇਤ ਢਾਲ ਪਾਸਾ। ਹੇ ਕਬੀਰ ਜੀ, ਜਗਤ ਨਟ ਦੀ ਖੇਡ ਹੈ ਹੀ, ਜਗਤ ਨਟ ਦੀ ਖੇਡ ਹੀ ਹੈ। ਇਸ ਖੇਡ ਵਿੱਚ ਜਿੱਤਣ ਲਈ ਪ੍ਰਭੂ ਦੀ ਯਾਦ ਦਾ ਪਾਸਾ ਸੁੱਟ, ਪ੍ਰਭੂ ਦੀ ਯਾਦ ਦੀ ਖੇਡ ਖੇਡੋ ਭਾਈ, ਵੀ ਪਰਮਾਤਮਾ ਨੂੰ ਆਪਦੇ ਹਿਰਦੇ ਘਰ ਵਿੱਚ ਯਾਦ ਰੱਖੋ ਜੇ ਜਗਤ ਵਾਲੀ ਬਾਜੀ ਜਿੱਤਣੀ ਆ ਤਾਂ। ਗੁਰੂ ਮਹਾਰਾਜ ਕਹਿੰਦੇ ਆਸਾ ਤਨ ਰੈਨੀ ਮਨ ਪੁਨਰਪ ਕਰ ਹਉ ਪਾਚੋ ਤਤ ਬਰਾਤੀ। ਮਨ ਰੈਨੀ ਮਨ ਤਨ ਰੈਨੀ, ਵਾਹਿਗੁਰੂ, ਤਨ ਰੈਨੀ ਮਨ ਪੁਨ ਰਪ ਕਰ ਹਉ ਪਾਚੋ ਤਤ ਬਰਾਤੀ। ਮੈਂ ਆਪਣੇ ਸਰੀਰ ਨੂੰ ਆਪਣਾ ਮਨ ਰੰਗਣ ਲਈ ਰੰਗਣ ਵਾਲਾ ਭਾਂਡਾ ਬਣਾਇਆ ਹੈ। ਭਾਵ ਮੈਂ ਆਪਣੇ ਮਨ ਨੂੰ ਬਾਹਰ ਭਟਕਣ ਤੋਂ ਵਰਜ ਕੇ ਸਰੀਰ ਦੇ ਅੰਦਰ ਹੀ ਰੱਖ ਰਹੀ ਹਾਂ। ਜਿਵੇਂ ਆਪਾਂ ਸ਼ੁਰੂ 'ਚ ਗੱਲ ਕਰੀ ਆ ਵੀ ਸਰੀਰ, ਹੁਣ ਜਦੋਂ ਆਪਾਂ ਗੁਰੂਦੁਆਰੇ ਆਏ ਆ ਨਾ ਤੇ ਮਨ ਨੂੰ ਟਿਕਾ ਕੇ ਰੱਖਣਾ ਇੱਥੇ ਸਰੀਰ ਦੇ ਅੰਦਰ ਹੀ ਰੋਕ ਕੇ ਰੱਖਣਾ ਇਹਨੂੰ, ਇੱਥੋਂ ਭੱਜਣ ਨਹੀਂ ਦੇਣਾ, ਆਪਣੇ ਬ੍ਰੇਨ ਦੇ ਵਿੱਚੋਂ ਇਹਨੂੰ ਭੱਜਣ ਨਹੀਂ ਦੇਣਾ, ਮਨ ਨੂੰ ਰੋਕ ਕੇ ਰੱਖਣਾ, ਰੋਕ ਰੋਕ ਕੇ ਰੱਖਣਾ ਵੀ ਗੁਰੂ ਦੀ ਗੱਲ ਸੁਣ।
ਬਾਹਰ ਭਟਕਣ ਤੋਂ ਵਰਜ ਕੇ ਸਰੀਰ ਦੇ ਅੰਦਰ ਹੀ ਰੱਖ ਰਹੀ ਹਾਂ। ਮਨ ਨੂੰ ਮੈਂ ਭਲੇ ਗੁਣਾਂ ਦੇ ਰੰਗ ਨਾਲ ਰੰਗਿਆ ਹੈ। ਇਸ ਕੰਮ ਵਿੱਚ ਸਹਾਇਤਾ ਕਰਨ ਲਈ ਦਇਆ, ਧਰਮ ਆਦਿਕ ਦੈਵੀ ਗੁਣਾਂ ਨੂੰ ਮੈਂ ਮਿਲੀ ਜਾਂਝੀ ਬਣਾਇਆ ਹੈ, ਮੇਲੀ ਜਾਂਝੀ ਬਣਾਇਆ ਹੈ, ਐਂ ਕਹਿ ਲਓ। ਜੇ ਆਪਾਂ ਬਾਹਰਲੀ ਬਾਹਰੀ ਧਾਰਨਾ ਲਈਏ ਤਾਂ ਸੌਖਾ ਸਮਝ ਵਿੱਚ ਆ ਜਾਂਦਾ ਵੀ ਜਦੋਂ ਕੋਈ ਆਪਣੇ ਪ੍ਰੋਗਰਾਮ ਹੁੰਦਾ, ਕੋਈ ਧੀ ਬੱਚੇ ਦਾ ਵਿਆਹ ਹੁੰਦਾ, ਆਪਣੇ ਮੇਲੀਆਂ ਨੂੰ, ਆਪਦੇ ਰਿਸ਼ਤੇਦਾਰਾਂ ਨੂੰ, ਨੇੜੇ ਵਾਲਿਆਂ ਨੂੰ ਬੁਲਾਉਂਦੇ ਹਾਂ ਆਪਾਂ, ਸਾਂਝੀ ਬਣਾ ਲੈਂਦੇ ਉਹਨਾਂ ਨੂੰ। ਇਸ ਤਰ੍ਹਾਂ ਭਾਈ ਇੱਥੇ ਕੀ ਦੱਸਿਆ ਮਹਾਰਾਜ ਨੇ ਵੀ ਦਇਆ ਅਤੇ ਧਰਮ, ਦਇਆ ਕਰਨੀ ਸਿੱਖ ਜਾ, ਧਰਮ ਵਿੱਚ ਪੱਕਾ ਹੋ ਜਾ, ਦੈਵੀ ਗੁਣ ਗੁਣਾਂ ਨੂੰ ਮੇਲੀ ਜਾਂਝੀ ਬਣਾ ਲਾ। ਰਾਮ ਰਾਏ ਸਿਉ ਭਾਵਰ ਲੇਹੋ, ਆਤਮ ਤਹਿ ਰੰਗ ਰਾਤੀ। ਹੁਣ ਮੈਂ ਜਗਤਪਤੀ ਪਰਮਾਤਮਾ ਨਾਲ ਲਾਵਾਂ ਲੈ ਰਹੀ ਹਾਂ ਅਤੇ ਮੇਰਾ ਆਤਮਾ ਉਸ ਪਤੀ ਦੇ ਪਿਆਰ ਵਿੱਚ ਰੰਗਿਆ ਗਿਆ। ਆਪਣੀ ਸੁਰਤ ਨੂੰ, ਆਪਣੀ ਜੀਵ ਆਤਮਾ ਨੂੰ ਪ੍ਰਭੂ ਪਰਮਾਤਮਾ ਦੇ ਨਾਲ ਮੇਲਣਾ, ਇਉਂ ਕਹਿ ਲਓ ਵੀ ਲਾਵਾਂ ਲੈ ਲਈਆਂ, ਵਿਆਹ ਹੋ ਗਿਆ। ਅਸੀਂ ਜੀਵਨ ਸਾਥੀ, ਜਿਵੇਂ ਜੀਵਨ ਸਾਥੀ ਬਣ ਜਾਂਦੇ, ਧੀ ਬੱਚੀ ਦਾ ਵਿਆਹ ਕਰਦੇ ਹਾਂ ਆਪਾਂ, ਉਹ ਜੀਵਨ ਸਾਥੀ ਬਣ ਜਾਂਦੇ। ਅਸੀਂ ਜੀਵ ਆਤਮਾ ਨੂੰ ਅਤੇ ਪ੍ਰਭੂ ਪਰਮਾਤਮਾ ਨੂੰ ਇੱਕ ਦੂਜੇ ਦੇ ਜੀਵਨ ਸਾਥੀ ਬਣਾ ਲਈਏ, ਕਿਉਂਕਿ ਸਾਡੇ ਜੀਵ ਆਤਮਾ ਦਾ ਸਾਥੀ ਪ੍ਰਭੂ ਪਰਮਾਤਮਾ ਦਾ ਨਾਮ ਹੀ ਹੈ, ਹੋਰ ਨਹੀਂ ਹੈ ਕੋਈ ਵੀ। ਵੀ ਕੋਈ ਬਾਬਾ ਪੀਰ ਬਣ ਜੂ, ਕੋਈ ਦੇਵੀ ਦੇਵਤਾ ਬਣ ਜੂ ਜਾਂ ਕੋਈ ਹੋਰ ਨਾ, ਇੱਕੋ ਇੱਕ ਪ੍ਰਭੂ ਪਰਮਾਤਮਾ ਦਾ ਨਾਮ ਹੀ ਹੈ ਜੀਵਨ ਜੀਵ ਆਤਮਾ ਦਾ ਸਾਥੀ। ਪ੍ਰਭੂ ਪਰਮਾਤਮਾ ਦੇ ਰੰਗ ਦੇ ਨਾਲ ਭਾਈ ਮਨ ਨੂੰ ਰੰਗੀਏ, ਫੇਰ ਸਮਝ ਲਓ ਸਾਡਾ ਜੀਵ ਆਤਮਾ ਦਾ ਅਤੇ ਪਰਮਾਤਮਾ ਦਾ ਸਾਥ ਬਣ ਜਾਏਗਾ। ਗਾਓ ਗੌਰੀ ਦੁਲਹਨੀ ਮੰਗਲ ਚਾਰਾ। ਕੀ ਕਹਿੰਦੇ ਨੇ ਭਗਤ ਜੀ? ਹੇ ਨਵੀਓ ਵਹੁਟੀਓ, ਪ੍ਰਭੂ ਪ੍ਰੀਤ ਵਿੱਚ ਰੰਗੇ ਹੋਏ ਗਿਆਨ ਇੰਦਰਿਓ, ਤੁਸੀਂ ਮੁੜ ਮੁੜ ਸੁਹਾਗ ਦੇ ਗੀਤ ਗਾਓ। ਗਾਓ ਗੌਰੀ ਦੁਲਹਨੀ ਮੰਗਲ ਚਾਰਾ, ਵੀ ਹੇ ਮੇਰੀਆਂ ਅੱਖਾਂ ਚੰਗਾ ਹੁਣ ਦੇਖਣ ਲੱਗ ਜਾਣ, ਕੰਨ ਚੰਗਾ ਸੁਣਨ ਲੱਗ ਜਾਣ। ਇਹ ਜੀਵ ਆਤਮਾ ਦੀਆਂ ਸਹੇਲੀਆਂ ਨੇ। ਅੱਖਾਂ ਚੰਗਾ ਦੇਖਣ, ਕੰਨ ਚੰਗਾ ਸੁਣਨ, ਜੀਭਾ ਮਾ ਚੰਗਾ ਬੋਲੇ, ਮਾੜਾ ਨਾ ਬੋਲੇ, ਮਨ ਨਿਮਰਤਾ ਵਿੱਚ ਰਹੇ। ਇਹ ਜੀਵ ਆਤਮਾ ਦੀਆਂ ਸਹੇਲੀਆਂ ਨੇ। ਇਹ ਜੇ ਉਸ ਦੇ ਮੰਗਲ ਗਾਉਣ, ਚੰਗਾ ਸੁਣਨ, ਚੰਗਾ ਵੇਖਣ, ਚੰਗਾ ਬੋਲਣ, ਇਹ ਉਹਦੀਆਂ ਸਹੇਲੀਆਂ ਸਮਝੋ ਵੀ ਗੀਤ ਗਾ ਰਹੀਆਂ ਉਹ ਉਸ ਦੇ ਪ੍ਰਭੂ ਪਰਮਾਤਮਾ, ਜੀਵ ਆਤਮਾ ਦੇ ਪਤੀ ਪ੍ਰਭੂ ਪਰਮਾਤਮਾ ਦੇ ਸੁਹਾਗ ਦੇ ਗੀਤ, ਜਿਹਨੂੰ ਆਪਾਂ ਆਮ ਵਿਆਹਾਂ ਵਿੱਚ ਗਾਏ ਜਾਂਦੇ ਨੇ।
ਉਹ ਲੜਕੀ ਦੀਆਂ ਸਹੇਲੀਆਂ ਉਹਦੇ ਸੁਹਾਗ ਲਈ ਗੀਤ ਗਾਉਂਦੀਆਂ ਨੇ ਜਦੋਂ ਉਹਦਾ ਵਿਆਹ ਹੋਣਾ ਹੁੰਦਾ। ਇੱਥੇ ਜੀਵ ਆਤਮਾ ਦੀਆਂ ਸਹੇਲੀਆਂ ਆਪਣੇ ਗਿਆਨ ਇੰਦਰੇ ਹਨ। ਜੇ ਗਿਆਨ ਇੰਦਰੇ ਸੁਧਰ ਜਾਣ, ਪ੍ਰਭੂ ਪਰਮਾਤਮਾ ਨੂੰ ਦੇਖਣ, ਅੱਖਾਂ ਪ੍ਰਭੂ ਪਰਮਾਤਮਾ ਦਾ ਰੂਪ ਹੀ ਦੇਖਣ ਤੇ ਕੰਨ ਪਰਮਾਤਮਾ ਦੇ ਗੁਣ ਹੀ ਸੁਣਨ, ਬਾਣੀ ਸੁਣਨ ਤੇ ਜੀਭਾ ਉਹਦੇ ਗੁਣ ਗਾਵੇ, ਤਾਂ ਸਮਝ ਲਓ ਇਸ ਜੀਵ ਆਤਮਾ ਦੇ ਪਤੀ ਪ੍ਰਭੂ ਪਰਮਾਤਮਾ ਦੇ ਗੀਤ ਗਾ ਰਹੀਆਂ ਨੇ। ਇੱਥੇ ਲਿਖਿਆ, ਗਾਓ ਗਾਓ ਰੀ ਦੁਲਹਨ ਹੀ ਮੰਗਲ ਚਾਰਾ। ਹੇ ਨਵੀਓ ਵਹੁਟੀਓ, ਪ੍ਰਭੂ ਪ੍ਰੀਤ ਵਿੱਚ ਰੰਗੇ ਹੋਏ ਗਿਆਨ ਇੰਦਰਿਓ, ਤੁਸੀਂ ਮੁੜ ਮੁੜ ਸੁਹਾਗ ਦੇ ਗੀਤ ਗਾਓ। ਮੇਰੇ ਗ੍ਰਹਿ ਆਏ ਰਾਜਾ ਰਾਮ ਪਧਾਰਾ। ਜਿਵੇਂ ਲਾੜਾ ਲਾੜੀ ਨੂੰ ਵਿਆਹੁਣ ਆਉਂਦਾ, ਇਸ ਤਰ੍ਹਾਂ ਹੁਣ ਜੀਵ ਆਤਮਾ ਕਹਿੰਦੀ ਆ ਵੀ ਮੇਰੇ ਹਿਰਦੇ ਘਰ ਵਿੱਚ ਉਹ ਪ੍ਰਭੂ ਪਰਮਾਤਮਾ ਆ ਵਸਿਆ ਹੈ, ਕਿਉਂਕਿ ਮੇਰੇ ਹਿਰਦੇ ਘਰ ਵਿੱਚ ਮੇਰਾ ਪਤੀ ਜਗਤ ਦਾ ਮਾਲਕ ਪਰਮਾਤਮਾ ਆਇਆ ਹੈ। ਨਾਭ ਕਮਲ ਮਹਿ ਬੇਦੀ ਰਚ ਲੈ ਬ੍ਰਹਮ ਗਿਆਨ ਉਚਾਰਾ। ਸਵਾਸ ਸਵਾਸ ਉਸ ਦੀ ਯਾਦ ਵਿੱਚ ਗੁਜ਼ਾਰਨ ਨੂੰ ਗੁਜ਼ਾਰਨ ਨੂੰ ਮੈਂ ਵਿਆਹ ਲਈ ਬੇਦੀ ਬਣਾ ਲਿਆ ਹੈ। ਸਤਿਗੁਰੂ ਦਾ ਸ਼ਬਦ ਜੋ ਪ੍ਰਭੂ ਪਤੀ ਨਾਲ ਜਾਣ ਪਛਾਣ ਕਰਾਉਂਦਾ ਹੈ, ਵਿਆਹ ਦਾ ਮੰਤਰ ਉਚਾਰਿਆ ਜਾ ਰਿਹਾ ਹੈ। ਗੁਰਬਾਣੀ ਸ਼ਬਦ ਜੋ ਆਪਾਂ ਨੂੰ ਪ੍ਰਭੂ ਪਰਮਾਤਮਾ ਬਾਰੇ ਜਾਣਕਾਰੀ ਦੇ ਰਿਹਾ ਹੈ, ਇਹ ਸਮਝ ਲਓ ਜੀਵ ਆਤਮਾ ਤੇ ਪ੍ਰਭੂ ਪਰਮਾਤਮਾ ਦੇ ਵਿਆਹ ਦਾ ਗੀਤ ਗਾ ਰਿਹਾ ਹੈ, ਮੰਤਰ ਗਾ ਰਿਹਾ ਹੈ। ਐਂ ਕਹੋ, ਰਾਮ ਰਾਏ ਜੋ ਦੂਲਹੋ ਪਾਇਓ ਅਸ ਬੜ ਭਾਗ ਹਮਾਰਾ। ਮੇਰੇ ਅਜਿਹੇ ਭਾਗ ਜਾਗੇ ਹਨ ਕਿ ਮੈਨੂੰ ਜਗਤ ਦੇ ਮਾਲਕ ਪਰਮਾਤਮਾ ਵਰਗਾ ਲਾੜਾ ਮਿਲ ਗਿਆ ਹੈ। ਸੁਰ ਨਰ ਮੁਨ ਜਨ ਕੌਤਕ ਆਏ ਕੋਟ ਤੇਤੀਸ ਓ ਜਨ। ਪ੍ਰਭੂ ਚਰਨਾਂ ਵਿੱਚ ਉਡਾਰੀਆਂ ਲਾਉਣ ਵਾਲੇ ਮੇਰੇ ਸਤਸੰਗੀ ਮੇਰੇ ਵਿਆਹ ਦੀ ਮਰਯਾਦਾ ਕਰਨ ਆਏ ਹਨ। ਕਹੇ ਕਬੀਰ ਮੋਹਿ ਵਿਆਹੇ ਚੱਲੇ ਹੈ ਪੁਰਖ ਏਕ ਭਗਵਾਨ। ਪੁਰਖ ਮੈਨੇ ਖਸਮ ਪ੍ਰਭੂ ਪਰਮਾਤਮਾ। ਇਸ ਸ਼ਬਦ ਵਿੱਚ ਕਬੀਰ ਜੀ ਨੇ ਕਈ ਗੱਲਾਂ ਇਸ਼ਾਰੇ ਮਾਤਰ ਆਖੀਆਂ ਹਨ। ਜਿਵੇਂ ਪ੍ਰਭੂ ਪਤੀ ਦੀ ਮਿਹਰ ਤੇ ਸਤਿਗੁਰੂ ਦੇ ਸ਼ਬਦ ਦੀ ਬਰਕਤ ਸਤਿਗੁਰੂ ਨਾਨਕ ਦੇਵ ਜੀ ਨੇ ਇਹਨਾਂ ਗੂੜ੍ਹ ਖਿਆਲਾਂ ਨੂੰ ਸਪਸ਼ਟ ਲਫ਼ਜ਼ਾਂ ਵਿੱਚ ਦੱਸ ਦਿੱਤਾ ਹੈ। ਪਾਂਚੋ ਤੱਤ ਬਰਾਤੀ ਵਿੱਚ ਵੀ ਸਿਰਫ ਰਮਜ ਹੀ ਦਿੱਤੀ ਹੈ। ਗੁਰੂ ਨਾਨਕ ਸਾਹਿਬ ਨੇ ਸਾਫ਼ ਕਹਿ ਦਿੱਤਾ ਹੈ ਕਿ ਜਿਤ ਕਾਰਜ ਸਤ ਸੰਤੋਖ ਦਇਆ ਧਰਮ ਹੈ, ਇਸ ਵਿਆਹ ਕਾਜ ਲਈ ਸਤ ਸੰਤੋਖ ਦਇਆ ਧਰਮ ਦੀ ਲੋੜ ਪੈਂਦੀ ਹੈ। ਉਹ ਸ਼ਬਦ ਇਸੇ ਹੀ ਰਾਗ ਵਿੱਚ ਇਉਂ ਹੈ। ਆਸਾ ਮਹੱਲਾ ਪਹਿਲਾ। ਕਰ ਕਿਰਪਾ ਆਪਣੇ ਘਰ ਆਇਆ, ਤਾਂ ਮਿਲ ਸਖੀਆਂ ਕਾਜ ਰਚਾਇਆ। ਖੇਲ ਦੇਖ ਮਨ ਆਨੰਦ ਭਇਆ, ਸਹੁ ਵਿਆਹਣ ਆਇਆ। ਗਾਵੋ ਗਾਵੋ ਕਾਮਣੀ ਵਿਵੇਕ ਵਿਚਾਰ, ਹਮਰੇ ਘਰ ਆਇਆ ਜਗ ਜੀਵਨ ਭਤਾਰ। ਰਹਾਉ ਵਾਲੀ ਪੰਕਤੀ 'ਚ ਫੇਰ ਦੱਸਤਾ, ਗੁਰੂ ਦੁਆਰੇ ਹਮਰਾ ਵਿਆਹ ਹੋਆ, ਗੁਰੂ ਦੁਆਰੇ ਹਮਰਾ ਵਿਆਹ ਜੀ ਹੋਆ, ਜਾਂ ਸੋ ਮਿਲਿਆ ਤਾਂ ਜਾਣਿਆ, ਤਹ ਲੋਕਾਂ ਮਹਿ ਸ਼ਬਦ ਰਵਿਆ ਹੈ।
ਨਾ ਹੋਆ।
ਆਪ ਗਿਆ ਮਨ ਮਾਨਿਆ, ਆਪਣਾ ਕਾਰਜ ਆਪ ਸਵਾਰੇ, ਹੋਰਨ ਕਾਰਜ ਨਾ ਹੋ ਕੋਈ। ਜਿਤ ਕਾਰਜ ਸਤ ਸੰਤੋਖ ਦਇਆ ਧਰਮ ਹੈ, ਗੁਰਮੁਖ ਬੁੱਝੇ ਕੋਈ। ਭਨਤ ਨਾਨਕ ਸਭਨਾ ਕਾ ਪਿਰ ਏਕੋ ਸੋਏ, ਜਿਸਨੂੰ ਨਦਰ ਕਰੇ ਸਾ ਸੁਹਾਗਣ ਹੋਏ। ਦੋਹਾਂ ਸ਼ਬਦਾਂ ਦੀਆਂ ਰਹਾਉ ਦੀਆਂ ਤੁਕਾਂ ਪੜ੍ਹ ਕੇ ਵੇਖੋ, ਸਾਫ਼ ਜਾਪਦਾ ਹੈ ਕਿ ਇਹ ਸ਼ਬਦ ਉਚਾਰਨ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਦੇ ਪਾਸ ਭਗਤ ਕਬੀਰ ਜੀ ਦਾ ਇਹ ਸ਼ਬਦ ਮੌਜੂਦ ਹੈ। ਤੇ ਜੋ ਜੋ ਰੱਬੀ ਰਾਹ। ਕਬੀਰ ਜੀ ਆਖਦਾ ਹੈ, ਮੈਨੂੰ ਹੁਣ ਇੱਕ ਪਰਮਾਤਮਾ ਪਤੀ ਵਿਆਹ ਕੇ ਲੈ ਚੱਲਿਆ ਹੈ, ਵੀ ਜਾਣੀ ਹੋਰ ਮੇਰੇ ਸੰਬੰਧ ਸਾਰੇ ਟੁੱਟ ਗਏ। ਆ ਦੁਨਿਆਵੀ ਰਿਸ਼ਤੇ ਨਹੀਂ ਵੀ ਜਿਹੜੇ ਆ ਧੀਆਂ ਪੁੱਤਰਾਂ ਵਾਲੇ ਜਾਂ ਭੈਣ ਭਰਾਵਾਂ ਵਾਲੇ ਸੰਬੰਧ ਤੋੜਨੇ ਆ, ਇਹ ਨਹੀਂ, ਇਹ ਤਾਂ ਆਪਣੇ ਫਰਜ਼ ਪਛਾਣਨੇ ਨੇ। ਧੀਆਂ ਪੁੱਤਰਾਂ ਪ੍ਰਤੀ ਫਰਜ਼ ਮਾਂ ਪਿਓ ਪਛਾਣਦਾ ਅਤੇ ਮਾਂ ਪਿਓ ਪ੍ਰਤੀ ਧੀਆਂ ਪੁੱਤਰ ਫਰਜ਼ ਪਛਾਣਨ ਆਪਣੇ ਪਛਾਣਨੇ ਆ। ਇਹ ਤਾਂ ਰਿਸ਼ਤਾ ਕਿੱਥੋਂ ਟੁੱਟ ਗਿਆ? ਹੋਰਾਂ ਪਾਸਿਆਂ ਤੋਂ, ਵੀ ਕਿਸੇ ਹੋਰ ਦੀ ਕੋਈ ਪੂਜਾ ਪੁਜਾਰੀ ਨਹੀਂ, ਕਿਸੇ ਦਾ ਹੋਰ ਧਿਆਨ ਨਹੀਂ ਹੈ, ਕਿਸੇ ਦੀ ਹੋਰ ਕਿਸੇ ਅੱਗੇ ਅਰਦਾਸ ਬੇਨਤੀ ਨਹੀਂ, ਇੱਕੋ ਇੱਕ ਪ੍ਰਭੂ ਪਰਮਾਤਮਾ ਨਾਲ ਜੀਵ ਆਤਮਾ ਜੁੜ ਗਈ। ਇਹਦਾ ਭਾਵ ਅਸਲ ਇਹ ਆ। ਆਸਾ ਸਾਸ ਕੀ ਦੁਖੀ ਸੁਸਰ ਕੀ ਪਿਆਰੀ, ਜੇਠ ਕੇ ਨਾਮ ਡਰੂ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ ਸ਼ਬਦ 'ਚ, ਹੇ ਵੀਰ, ਮੈਂ ਮਾਇਆ ਦੇ ਹੱਥੋਂ ਦੁਖੀ ਹਾਂ, ਫਿਰ ਵੀ ਸਰੀਰ ਨਾਲ ਪਿਆਰ ਦੇ ਅਧਿਆਸ ਹੋਣ ਕਰਕੇ ਮੈਨੂੰ ਜੇਠ ਦੇ ਨਾਮ ਤੋਂ ਹੀ ਡਰ ਲੱਗਦਾ ਹੈ, ਭਾਵ ਮੇਰਾ ਮਰਨ ਨੂੰ ਚਿੱਤ ਨਹੀਂ ਕਰਦਾ। ਕੋਈ ਵੀ ਆ ਭਲਾ, ਜਿੰਨਾ ਮਰਜ਼ੀ ਦੁਖੀ ਹੋਵੇ ਬੰਦਾ, ਉੱਤੋਂ ਤਾਂ ਕਹੀ ਜਾਊਗਾ ਵੀ ਰੱਬਾ ਮੇਰੇ ਮੂੰਹ 'ਤੇ ਪੜਦਾ ਪਾ ਦੇ, ਛੁਟਕਾਰਾ ਕਰਾ ਮੇਰਾ, ਪਰ ਅੰਦਰਲੀ ਭਾਵਨਾ ਇਹੀ ਹੁੰਦੀ ਆ ਵੀ ਠੀਕ ਹੋ ਜਾਈਏ ਅਤੇ ਹੋਰ ਜੀ ਲਈਏ।
ਸਖੀ ਸਹੇਲੀ ਨਨਦ ਗਹੇਲੀ ਦੇਵਰ ਕੇ ਬਿਰਹਿ ਜਰੋ ਰੇ। ਹੇ ਸਖੀ ਸਹੇਲਿਓ, ਮੈਨੂੰ ਇੰਦਰੀਆਂ ਨੇ ਆਪਣੇ ਵੱਸ ਵਿੱਚ ਕਰ ਰੱਖਿਆ ਹੈ। ਮੈਂ ਦਿਓਰ ਦੇ ਵਿਛੋੜੇ ਵਿੱਚ, ਭਾਵ ਵਿਚਾਰ ਤੋਂ ਸੱਖਣੀ ਹੋਣ ਕਰਕੇ ਅੰਦਰੇ ਅੰਦਰ ਸੜ ਰਹੀ ਹਾਂ। ਪ੍ਰਭੂ ਪਰਮਾਤਮਾ ਦੇ ਸ਼ਬਦ ਵਿਚਾਰ ਤੋਂ ਵਿਚਾਰ ਤੋਂ ਸੱਖਣੀ ਜੀਵ ਆਤਮਾ ਸੜਦੀ ਹੋਈ ਰਹਿੰਦੀ ਆ, ਪਰ ਭਰਮਾਂ ਭੁਲੇਖਿਆਂ 'ਚ ਪਿਆ ਰਹਿੰਦਾ ਮਨੁੱਖ। ਉਹ ਦਿਨ ਬਾਰਾਂ ਦੀਆਂ ਵਿਚਾਰਾਂ ਕਰੀ ਜਾਊ, ਦਿਨਾਂ ਬਾਰਾਂ ਤੋਂ ਡਰੀ ਜਾਊ। ਅੱਜ ਸੰਗਰਾਂਦ ਦਾ ਕਹਿਣਗੇ, ਅਸੀਂ ਤਾਂ ਮਤਲਬ ਵੀ ਕੋਈ ਲੈਣ ਦੇਣ ਹੀ ਨਹੀਂ ਕਰਦਾ। ਵਹਿਮਾਂ ਭਰਮਾਂ ਵਿੱਚ ਜਾਣੀ ਕਿ ਫਸਿਆ ਹੀ ਰਹਿੰਦਾ ਜੀਵ, ਜੇ ਗੁਰੂ ਦਾ ਗਿਆਨ ਨਹੀਂ ਹੈ ਤਾਂ ਪੱਲੇ। ਮੇਰੀ ਮਤ ਬਉਰੀ ਮੈਂ ਰਾਮ ਵਿਸਾਰਿਓ, ਕਿਨ ਬਿਧ ਰਹਿਨ ਰਹੋ ਰੇ। ਮੇਰੀ ਅਕਲ ਮਾਰੀ ਗਈ ਹੈ, ਮੈਂ ਪਰਮਾਤਮਾ ਨੂੰ ਭੁਲਾ ਦਿੱਤਾ ਹੈ। ਹੇ ਵੀਰ, ਹੁਣ ਇਸ ਹਾਲਤ ਵਿੱਚ ਕਿਵੇਂ ਉਮਰ ਗੁਜ਼ਾਰਾਂ? ਸੇਜੇ ਰਮਤ ਨੈਣ ਨਹੀਂ ਪੇਖੋ, ਇਹ ਦੁੱਖ ਕਾ ਸੋ ਕਹੋ ਰੇ ਰਹਾਉ। ਹੇ ਵੀਰ, ਇਹ ਦੁੱਖ ਮੈਂ ਕਿਸ ਨੂੰ ਸੁਣਾਵਾਂ ਕਿ ਉਹ ਪ੍ਰਭੂ ਮੇਰੀ ਹਿਰਦੇ ਸੇਜ ਉੱਤੇ ਵਸਦਾ ਹੈ, ਪਰ ਮੈਨੂੰ ਅੱਖੀਂ ਨਹੀਂ ਦਿਸਦਾ। ਰਹਾਉ। ਥਾਪ ਸਾਬ ਕਾ ਕਰੇ ਲੜਾਈ, ਮਾਇਆ ਸਦ ਮਤਵਾਰੀ। ਮੇਰੇ ਨਾਲ ਜੰਮਿਆ ਇਹ ਸਰੀਰ ਸਦਾ ਮੇਰੇ ਨਾਲ ਲੜਾਈ ਕਰਦਾ ਹੈ, ਭਾਵ ਸਦਾ ਖਾਣ ਨੂੰ ਮੰਗਦਾ ਹੈ। ਮਾਇਆ ਨੇ ਮੈਨੂੰ ਝੱਲੀ ਕਰ ਰੱਖਿਆ ਹੈ ਸਰੀਰ ਦੀ ਖਾਤਰ। ਇੱਕ ਆਹ ਸਰੀਰ ਦੀ ਖਾਤਰ ਹੀ ਮੋਹ ਮਾਇਆ ਜਾਲ ਪਾਈ ਰੱਖਦੀ ਹੈ ਅਤੇ ਆਹ ਜੀਵ ਆਤਮਾ ਨੂੰ ਝੱਲਾ ਬਣਾਈ ਰੱਖਦੀ ਆ, ਅਤੇ ਜੀਵ ਆਤਮਾ ਪਰਮਾਤਮਾ ਨਾਲੋਂ ਟੁੱਟਿਆ ਇੱਧਰ ਉੱਧਰ ਭਟਕਦਾ ਫਿਰਦਾ ਰਹਿੰਦਾ, ਸੁੱਖ ਸਹੂਲਤਾਂ ਇਕੱਠੀਆਂ ਕਰਨ ਵਿੱਚ ਹੀ, ਫਿਕਰਾਂ ਝੋਰਿਆਂ ਵਿੱਚ ਹੀ ਸੜਦਾ ਰਹਿੰਦਾ ਸਾਰਾ ਦਿਨ। ਜਦੋਂ ਗੁਰੂ ਦਾ ਗਿਆਨ ਹੋ ਗਿਆ, ਫਿਰ ਚਿੰਤਾ ਤਾ ਕੀ ਕੀਜੀਐ ਜੇ ਅਨਹੋਣੀ ਹੋਏ। ਫਿਰ ਮਹਾਰਾਜ ਦਾ ਸ਼ਬਦ ਜਦੋਂ ਵਸਦਾ ਵੀ ਚਿੰਤਾ ਕਰਨ ਦੀ ਲੋੜ ਨਹੀਂ, ਜੋ ਹੋਣਾ ਤਾਂ ਹੋ ਕੇ ਹੀ ਰਹਿਣਾ। ਕਿਉਂ ਅਣਹੋਣੀ ਤਾਂ ਕੋਈ ਹੈ ਹੀ ਨਹੀਂ, ਜੋ ਹੋਣੀ ਆ ਹੋਣੀ ਹੋਈ ਆ। ਉਹ ਸਮਾਂ ਮੁਕੱਰਰ ਆ, ਪ੍ਰਭੂ ਪਰਮਾਤਮਾ ਦਾ ਹੁਕਮ ਅਤੇ ਬਹਾਨਾ ਜਿਹੜਾ ਮਰਜ਼ੀ ਬਣ ਜੇ। ਫਿਰ ਕੋਈ ਸਹਿਸ ਸਿਆਣਪਾਂ ਲੱਖ ਹੋਏ, ਇੱਕ ਨ ਚੱਲੇ ਨਾਲ। ਫਿਰ ਸਿਆਣਪਾਂ ਤਾਂ ਬਹੁਤ ਸੁਣਾਉਂਦਾ ਬੰਦਾ ਵੀ ਐਂ ਕਰਨਾ ਸੀ, ਉਹ ਕਰਨਾ ਸੀ। ਆ ਜਿਵੇਂ ਆ ਵੀਰ ਆਪਣਾ ਰਾਜਵੀਰ ਜਵੰਦਾ, ਇਹਦੀ ਡੈਥ ਹੋ ਗਈ ਐਕਸੀਡੈਂਟ ਨਾਲ। ਉਹ ਵਿੱਚ ਹੁਣ ਜਿਹੜੇ ਜਾਣਕਾਰ ਆ, ਤਜਰਬੇਕਾਰ ਆ, ਉਹ ਕਹਿੰਦੇ ਵੀ ਇਹਨੂੰ ਐਂ ਨਹੀਂ ਚੱਕਣਾ, ਐਂ ਚੱਕਣਾ ਸੀ, ਇਸ ਤਰ੍ਹਾਂ ਇਹਨੂੰ ਮਤਲਬ ਵੀ ਵੈਂਟੀਲੇਟਰ 'ਤੇ ਪਾ ਕੇ ਲਿਜਾ ਉਹਦੇ 'ਤੇ ਲਿਜਾਣਾ ਸੀਗਾ ਐਂਬੂਲੈਂਸ ਦੇ ਵਿੱਚ। ਹੋ ਸਕਦਾ ਠੀਕ ਆ ਉਹਨਾਂ ਦੇ ਤਜਰਬੇ ਆ, ਪਰ ਉਹ ਸਿਆਣਪ ਨਹੀਂ ਨਾ ਚੱਲਦੀ ਉੱਥੇ। ਜਦੋਂ ਅੰਤ ਸਮਾਂ ਆ ਗਿਆ, ਫਿਰ ਕੋਈ ਵੀ ਸਿਆਣਪ ਨਹੀਂ ਚੱਲਦੀ। ਇਹੀ ਗੁਰਬਾਣੀ ਸਮਝਾਉਂਦੀ ਆ। ਠੀਕ ਆ, ਆਪਣਾ ਧਿਆਨ।